ਸਤਿ ਸ਼੍ਰੀ ਅਕਾਲ ਜੀ, Canada ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਆਟੋ ਚੋਰੀ ਨੂੰ ਲੈ ਕੇ ਕੀਤੀ ਪ੍ਰੈਸ ਕਾਨਫਰੰਸ। ਆਟੋ ਚੋਰੀ ਨਾਲ ਨਜਿੱਠਣ ਵਾਸਤੇ ਸਰਕਾਰ ਕਰ ਰਹੀ ਹੈ ਕਈ ਉਪਾਅ। ਐਡਮਿੰਟਨ ਦੇ ਵਿੱਚ ਮਨਾਇਆ ਗਿਆ ਵਿਸਾਖੀ ਦਾ ਤਿਉਹਾਰ, ਨਗਰ ਕੀਰਤਨ 'ਚ ਸ਼ਾਮਿਲ ਹੋਏ 20,000 ਦੇ ਕਰੀਬ ਸਿੱਖ। ਭਾਰਤੀ ਵਿਦਿਆਰਥੀਆਂ ਦੇ ਰੋਸ ਮੁਜ਼ਾਹਰੇ ਲਗਾਤਾਰ ਜਾਰੀ, ਕਈਆਂ ਤੇ ਲਟਕ ਰਹੀ ਹੈ ਡੈਪੂਟੇਸ਼ਨ ਦੀ ਤਲਵਾਰ। ਹਾਊਸਿੰਗ ਇਨਸੈਂਟਿਵ ਪ੍ਰੋਗਰਾਮ ਦੇ ਰਾਹੀਂ ਡਿਵੈਲਪਰਾਂ ਨੂੰ ਹੋਵੇਗਾ ਫਾਇਦਾ, $60,000 ਪ੍ਰਤੀ ਯੂਨਿਟ ਤੱਕ ਕੀਤੀ ਜਾ ਰਹੀ ਪੇਸ਼ਕਸ਼। ਤੇ ਹੁਣ ਖਬਰਾਂ ਵਿਸਥਾਰ ਨਾਲ। ਬਰੈਂਪਟਨ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਆਟੋ ਚੋਰੀ ਦਾ ਮੁਕਾਬਲਾ ਕਰਨ ਲਈ ਫੈਡਰਲ ਸਰਕਾਰ ਦੀ ਰਾਸ਼ਟਰੀ ਕਾਰਜ ਯੋਜਨਾ ਦਾ ਖੁਲਾਸਾ ਕੀਤਾ ਹੈ। ਯੋਜਨਾ ਦਾ ਉਦੇਸ਼ Canada ਵਿੱਚ ਵੱਧ ਰਹੀਆਂ ਆਟੋ ਚੋਰੀਆਂ ਨਾਲ ਕਈ ਉਪਾਵਾਂ ਦੇ ਨਾਲ ਲੜਨਾ ਹੈ, ਜਿਸ ਵਿੱਚ ਆਟੋ ਚੋਰੀਆਂ ਵਿੱਚ ਸ਼ਾਮਿਲ ਸੰਗਠਿਤ ਅਪਰਾਧ ਸਮੂਹਾਂ ਨੂੰ ਖਤਮ ਕਰਨ ਦੇ ਤੇ ਮੁਕੱਦਮਾ ਚਲਾਉਣ ਤੇ ਧਿਆਨ ਕੇਂਦਰਿਤ ਕਰਨਾ, ਕਾਰਾਂ ਚੋਰੀ ਕਰਨ ਲਈ ਵਰਤੇ ਜਾ ਸਕਣ ਵਾਲੇ ਉਪਕਰਨਾਂ ਲਈ ਵਧੇਰੇ ਨਿਯਮ ਬਣਾਉਣਾ ਅਤੇ Canada ਛੱਡ ਕੇ ਨਿਰੀਖਣ ਕੀਤੇ ਜਾਣ ਵਾਲੇ ਸ਼ਿਪਿੰਗ ਕੰਟੇਨਰਾਂ ਦੀ ਗਿਣਤੀ ਨੂੰ ਵਧਾਉਣਾ ਸ਼ਾਮਿਲ ਹੈ। ਫੈਡਰਲ ਮੰਤਰੀਆਂ ਨੇ ਬੀਤੇ ਦਿਨ ਆਟੋ ਚੋਰੀ ਦਾ ਮੁਕਾਬਲਾ ਕਰਨ ਲਈ ਉਪਾਵਾਂ ਦੀ ਇੱਕ ਲੜੀ ਨੂੰ ਉਜਾਗਰ ਕੀਤਾ, ਜੋ ਉਹ ਰਾਸ਼ਟਰੀ ਕਾਰਜ ਯੋਜਨਾ ਦੇ ਵਜੋਂ ਪੇਸ਼ ਕਰ ਰਹੇ ਨੇ। ਬਰੈਂਪਟਨ, ਓਨਟਾਰੀਓ ਵਿੱਚ ਇੱਕ ਸਮਾਗਮ ਵਿੱਚ ਘੋਸ਼ਿਤ ਕੀਤੇ ਗਏ ਉਪਾਵਾਂ ਵਿੱਚ ਸਰਕਾਰ ਦੁਆਰਾ ਪਹਿਲਾਂ ਘੋਸ਼ਿਤ ਕੀਤੇ ਗਏ ਬਹੁਤ ਸਾਰੇ ਉਪਬੰਧ ਸ਼ਾਮਿਲ ਨੇ ਅਤੇ ਕੁਝ ਜੋ ਪਹਿਲਾਂ ਹੀ ਸੰਸਦ ਦੁਆਰਾ ਕੰਮ ਕਰਦੇ ਹੋਏ ਬਜਟ ਕਾਨੂੰਨ ਵਿੱਚ ਸ਼ਾਮਿਲ ਕੀਤੇ ਜਾ ਚੁੱਕੇ ਨੇ। ਫੈਡਰਲ ਸਰਕਾਰ ਨੇ ਫਰਵਰੀ ਵਿੱਚ ਆਟਵਾ ਵਿੱਚ ਆਟੋ ਚੋਰੀ ਬਾਰੇ ਇੱਕ ਰਾਸ਼ਟਰੀ ਸੰਮੇਲਨ ਆਯੋਜਿਤ ਕੀਤਾ। ਆਟੋ ਚੋਰੀ ਦੇਸ਼ ਵਿੱਚ ਇੱਕ ਵੱਧਦੀ ਸਮੱਸਿਆ ਹੈ। 2022 ਵਿੱਚ ਚੋਰੀਆਂ ਤੋਂ ਪੈਦਾ ਹੋਣ ਵਾਲੀ ਬੀਮਾ ਲਾਗਤ $1 ਬਿਲੀਅਨ ਤੋਂ ਵੱਧ ਹੋ ਗਈ ਹੈ। ਫੈਡਰਲ ਮੰਤਰੀਆਂ ਨੇ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਲਈ ਵਾਧੂ ਫੰਡਿੰਗ ਦੇ ਨਾਲ-ਨਾਲ ਵਿਧਾਨਕ ਤਬਦੀਲੀਆਂ ਨੂੰ ਉਜਾਗਰ ਕੀਤਾ, ਜੋ ਸੰਗਠਿਤ ਅਪਰਾਧ ਨਾਲ ਜੁੜੇ ਆਟੋ ਚੋਰੀ ਲਈ ਆਟੋ ਚੋਰੀ ਵਿੱਚ ਇੱਕ ਨੌਜਵਾਨ ਨੂੰ ਸ਼ਾਮਿਲ ਕਰਨ ਅਤੇ ਚੋਰੀ ਨੂੰ ਆਸਾਨ ਬਣਾਉਣ ਵਾਲੇ ਉਪਕਰਨ ਰੱਖਣ ਲਈ ਨਵੇਂ ਜੁਰਮਾਨੇ ਬਣਾਉਣਗੇ। ਵਿੱਤ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
It's an issue we take incredibly seriously. It's an issue that the federal government is working on closely with all levels of government, that law enforcement at all levels is working on, that we are really, really committed to acting. And that is why in the budget, we have put in place a robust plan to crack down on auto theft and to protect Canadians, to protect the people here in Brampton.
Our Budget Implementation Act includes measures such as providing law enforcement and prosecutors with the tools they need to protect Canadians from having their cars stolen. Specifically, this includes more robust criminal offences relating to auto theft and new restrictions on the possession and distribution of devices used to steal vehicles. This is about taking the tools away from people who are committing these crimes, making us unsafe. Our government is acting now and acting with purpose to ensure Canadians feel safe and protected in their communities, on the road, in their neighborhoods, in their homes. Because safer communities, communities where families want to live, where entrepreneurs want to set up shop, and where people are investing with confidence in their future, these are the keys to ensuring fairness for every generation.
ਉੱਥੇ ਹੀ ਇਸ ਮੌਕੇ ਜਨਤਕ ਸੁਰੱਖਿਆ ਮੰਤਰੀ ਡੋਮਿਨਿਕ ਲਬਲੈਂਕ ਨੇ ਇੰਟਰਪੋਲ ਸਮੇਤ ਅੰਤਰਰਾਸ਼ਟਰੀ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨਾਲ ਸਹਿਯੋਗ ਵਧਾਉਣ ਦੀਆਂ ਕੋਸ਼ਿਸ਼ਾਂ ਨੂੰ ਨੋਟ ਕੀਤਾ। ਉਨ੍ਹਾਂ ਕਿਹਾ ਕਿ ਆਰਸੀਐਮਪੀ ਅਤੇ ਇੰਟਰਪੋਲ ਦਰਮਿਆਨ ਸਾਂਝੇ ਡੇਟਾ ਸਹਿਯੋਗ ਦੇ 6 ਹਫ਼ਤਿਆਂ ਵਿੱਚ 1000 ਪੁੱਛਗਿੱਛਾਂ Canada ਤੋਂ ਚੋਰੀ ਹੋਈਆਂ ਕਾਰਾਂ ਨਾਲ ਮੇਲ ਖਾਂਦੀਆਂ ਨੇ। ਉਨ੍ਹਾਂ ਇਹ ਵੀ ਕਿਹਾ ਕਿ ਪੁਲਿਸ ਇਸ ਸਾਲ ਪਹਿਲਾਂ ਹੀ ਲਗਭਗ 1200 ਚੋਰੀ ਹੋਏ ਵਾਹਨ ਜ਼ਬਤ ਕਰ ਚੁੱਕੀ ਹੈ। ਦੂਜੇ ਪਾਸੇ ਫੈਡਰਲ ਕੰਜ਼ਰਵੇਟਿਵਾਂ ਨੇ ਕਾਰ ਚੋਰੀ ਦੇ ਮੁੱਦੇ ਨੂੰ ਲੈ ਕੇ ਫੈਡਰਲ ਸਰਕਾਰ ਦੀ ਮੁੜ ਤੋਂ ਆਲੋਚਨਾ ਕੀਤੀ। ਉਹਨਾਂ ਨੇ ਇੱਕ ਪ੍ਰਾਈਵੇਟ ਮੈਂਬਰ ਦੇ ਬਿੱਲ ਰਾਹੀਂ ਦੁਹਰਾਉਣ ਵਾਲੇ ਅਪਰਾਧੀਆਂ ਲਈ ਸਖਤ ਅਪਰਾਧਿਕ ਸਜ਼ਾਵਾਂ ਦਾ ਪ੍ਰਸਤਾਵ ਕੀਤਾ ਹੈ। ਦੱਸ ਦਈਏ, ਕੰਜ਼ਰਵੇਟਿਵਾਂ ਨੇ Canada ਵਿੱਚ ਕਾਰ ਚੋਰੀ ਦੀ ਚੱਲ ਰਹੀ ਦਰ ਦੀ ਆਲੋਚਨਾ ਕੀਤੀ ਹੈ ਤੇ ਆਪਣੇ ਖੁਦ ਦੇ ਪ੍ਰਸਤਾਵਿਤ ਹੱਲਾਂ ਨੂੰ ਉਜਾਗਰ ਕੀਤਾ ਹੈ। Canada ਦੇ ਵੱਖ-ਵੱਖ ਸ਼ਹਿਰਾਂ ਵਿੱਚ ਹਜੇ ਵੀ ਵਿਸਾਖੀ ਦੇ ਤਿਉਹਾਰ ਦੇ ਜਸ਼ਨ ਮਨਾਏ ਜਾ ਰਹੇ ਨੇ। ਬੀਤੇ ਦਿਨੀ ਐਡਮਿੰਟਨ ਵਿੱਚ ਵਿਸਾਖੀ ਨੂੰ ਸਮਰਪਿਤ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ 20,000 ਦੇ ਕਰੀਬ ਸਿੱਖ ਸ਼ਰਧਾਲੂ ਇਕੱਠੇ ਹੋਏ। ਇਸ ਦੌਰਾਨ ਸੁਰੱਖਿਆ ਦੇ ਕੜੇ ਪ੍ਰਬੰਧ ਵੀ ਕੀਤੇ ਗਏ ਸਨ ਤੇ ਭਾਂਤ-ਭਾਂਤ ਦੇ ਲੰਗਰ ਵੀ ਵਰਤਾਏ ਗਏ। ਐਤਵਾਰ ਨੂੰ ਐਡਮਿੰਟਨ ਵਿੱਚ ਖਾਲਸਾ ਪੰਥ ਦੀ ਸਾਜਨਾ ਤੇ ਵਿਸਾਖੀ ਨੂੰ ਸਮਰਪਿਤ ਸਾਲਾਨਾ ਨਗਰ ਕੀਰਤਨ ਆਯੋਜਿਤ ਕੀਤਾ ਗਿਆ। ਇਸ ਵਿਸ਼ਾਲ ਨਗਰ ਕੀਰਤਨ ਵਿੱਚ ਪ੍ਰਤੱਖ ਰੂਪ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਸ਼ਾਮਿਲ ਹੋਏ। ਹਾਲਾਂਕਿ ਪ੍ਰਬੰਧਕਾਂ ਵੱਲੋਂ ਅਜੇ ਅਧਿਕਾਰਿਤ ਗਿਣਤੀ ਦੀ ਪੁਸ਼ਟੀ ਕਰਨੀ ਹਜੇ ਬਾਕੀ ਹੈ, ਪਰ ਫਿਰ ਵੀ ਇਹ ਕਿਹਾ ਜਾ ਰਿਹਾ ਹੈ ਕਿ ਇਸ ਨਗਰ ਕੀਰਤਨ ਦੇ ਵਿੱਚ 20,000 ਦੇ ਕਰੀਬ ਸਿੱਖ ਸ਼ਰਧਾਲੂ ਇਕੱਠੇ ਹੋਏ ਸਨ। 13 ਅਪ੍ਰੈਲ 1699 ਨੂੰ ਅਨੰਦਪੁਰ ਸਾਹਿਬ ਵਿਖੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਸਿੱਖ ਇਤਿਹਾਸ ਵਿੱਚ ਇਸ ਦਿਨ ਨੂੰ ਖਾਲਸੇ ਦੇ ਜਨਮ ਦਿਹਾੜੇ ਵਜੋਂ ਮਨਾਇਆ ਜਾਂਦਾ ਹੈ। ਹਰ ਸਾਲ ਵਾਂਗੂ ਇਸ ਸਾਲ ਦੀ ਖਾਲਸਾ ਪਰੇਡ ਦੌਰਾਨ ਵੀ ਹਜ਼ਾਰਾਂ ਲੋਕਾਂ ਨੇ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਦੁਪਹਿਰ 12 ਵਜੇ ਅਰਦਾਸ ਮਗਰੋਂ ਇਹ ਨਗਰ ਕੀਰਤਨ ਗੁਰਦੁਆਰਾ ਮਿਲ ਵੁੱਡਸ ਤੋਂ ਸ਼ੁਰੂ ਹੋਇਆ ਅਤੇ ਸ਼ਾਮ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪਹੁੰਚ ਕੇ ਸਮਾਪਤ ਹੋਇਆ।
ਨਗਰ ਕੀਰਤਨ ਦੀ ਵਿਵਸਥਾ ਲਈ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਇਸ ਰੂਟ ਦੀਆਂ ਕਈ ਸੜਕਾਂ ਬੰਦ ਕਰ ਦਿੱਤੀਆਂ ਗਈਆਂ ਸਨ। ਇਸ ਮੌਕੇ ਖਾਲਸੇ ਦੇ ਜਾਹੋ ਜਲਾਲ ਗੱਤਕੇ ਦੀ ਵੀ ਪੇਸ਼ਕਸ਼ ਕੀਤੀ ਗਈ। ਭਾਂਤ-ਭਾਂਤ ਦੇ ਲੰਗਰ ਲਗਾਏ ਗਏ ਸਨ। ਦਿਲਸ਼ਾਨ ਸਿੰਘ ਪਿਛਲੇ ਕਰੀਬ 25 ਸਾਲ ਤੋਂ ਐਡਮਿੰਟਨ ਵਿੱਚ ਰਹਿ ਰਹੇ ਸਨ। ਉਹਨਾਂ ਦੱਸਿਆ ਕਿ ਜਦੋਂ 1999 ਵਿੱਚ ਇਹ ਨਗਰ ਕੀਰਤਨ ਸ਼ੁਰੂ ਹੋਇਆ ਸੀ, ਉਦੋਂ ਤੋਂ ਹੀ ਹਰ ਸਾਲ ਸੰਗਤਾਂ ਦੀ ਗਿਣਤੀ ਦੇ ਵਿੱਚ ਵਾਧਾ ਵੇਖਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਵਾਧਾ ਇਸ ਕਰਕੇ ਹੋ ਰਿਹਾ ਹੈ ਕਿਉਂਕਿ Canada ਇੱਕ ਬਹੁਤ ਹੀ ਸਵਾਗਤ ਕਰਨ ਵਾਲਾ ਅਤੇ ਸਭ ਨੂੰ ਅਪਣਾਉਣ ਵਾਲਾ ਮੁਲਕ ਹੈ ਅਤੇ ਇਹ ਸਭ ਨੂੰ ਆਪਣੇ ਧਰਮ ਅਤੇ ਆਪਣੇ ਸੱਭਿਆਚਾਰ ਨੂੰ ਮਨਾਉਣ ਦੀ ਆਜ਼ਾਦੀ ਦਿੰਦਾ ਹੈ। ਨਗਰ ਕੀਰਤਨ ਦੌਰਾਨ ਪੂਰਾ ਦਿਨ ਮੀਂਹ ਪੈਂਦਾ ਰਿਹਾ, ਪਰ ਇਸ ਦੇ ਬਾਵਜੂਦ ਵੀ ਲੋਕਾਂ ਦਾ ਉਤਸ਼ਾਹ ਵੇਖਣ ਵਾਲਾ ਸੀ। ਛਤਰੀਆਂ ਲੈ ਕੇ ਲੋਕ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ ਹੋਏ ਸਨ। ਗੁਰੂ ਮਹਾਰਾਜ ਸਾਹਿਬ ਦੀ ਪਾਲਕੀ ਨੂੰ ਵੀ ਖੂਬਸੂਰਤ ਢੰਗ ਦੇ ਨਾਲ ਸਜਾਇਆ ਗਿਆ ਸੀ ਤੇ ਪੰਜ ਪਿਆਰਿਆਂ ਦੇ ਵੱਲੋਂ ਪਾਲਕੀ ਸਾਹਿਬ ਦੀ ਅਗਵਾਈ ਕੀਤੀ ਗਈ। ਇਸ ਆਯੋਜਨ ਦੇ ਦੌਰਾਨ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਗਿਆ ਤੇ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਸਨ। Canada 'ਚ ਭਾਰਤੀ ਵਿਦਿਆਰਥੀਆਂ ਦੇ ਰੋਸ ਮੁਜ਼ਾਹਰੇ ਲਗਾਤਾਰ ਜਾਰੀ ਨੇ। ਸੈਂਕੜੇ ਵਿਦੇਸ਼ੀ ਵਿਦਿਆਰਥੀਆਂ ਤੇ ਡਿਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਹੈ। ਪ੍ਰਿੰਸ ਐਡਵਰਡ ਆਈਲੈਂਡ ਵਿਖੇ ਕੱਚੇ ਕਾਮਿਆਂ, ਨਿਵਾਸੀਆਂ ਤੇ ਵਿਦਿਆਰਥੀਆਂ ਵੱਲੋਂ ਕਟੌਤੀ ਦਾ ਐਲਾਨ ਕਰਨ ਤੋਂ ਬਾਅਦ ਨਿਰੰਤਰ ਧਰਨਾ ਦਿੱਤਾ ਜਾ ਰਿਹਾ ਹੈ, ਜੋ ਬੇਅਸਰ ਹੁੰਦਾ ਵਿਖਾਈ ਦੇ ਰਿਹਾ ਹੈ। ਕੈਨੇਡੀਅਨ ਸੂਬੇ ਪ੍ਰਿੰਸ ਐਡਵਰਡ ਆਈਲੈਂਡ 'ਚ ਪਿਛਲੇ ਕਈ ਦਿਨਾਂ ਤੋਂ ਸੈਂਕੜੇ ਭਾਰਤੀ ਵਿਦਿਆਰਥੀ ਰੋਸ ਮੁਜ਼ਾਹਰੇ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਹੁਣ ਇਸ ਦੇਸ਼ 'ਚੋਂ deport ਕਰਕੇ ਭਾਰਤ ਭੇਜਣ ਦਾ ਖਦਸ਼ਾ ਪੈਦਾ ਹੁੰਦਾ ਜਾ ਰਿਹਾ ਹੈ। ਦਰਅਸਲ ਇਸ ਸੂਬੇ ਦੇ ਇਮੀਗ੍ਰੇਸ਼ਨ ਨਿਯਮ ਅਚਾਨਕ ਹੀ ਤਬਦੀਲ ਕਰ ਦਿੱਤੇ ਗਏ ਨੇ, ਜਿਸ ਤੋਂ ਬਾਅਦ ਬਹੁਤ ਸਾਰੇ ਵਿਦੇਸ਼ੀ ਵਿਦਿਆਰਥੀ ਨਾਰਾਜ਼ ਨਜ਼ਰ ਆ ਰਹੇ ਨੇ। ਉਧਰ ਭਾਰਤੀ ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਉਹਨਾਂ ਨੂੰ Canada 'ਚ ਹੋ ਰਹੀਆਂ ਅਜਿਹੀਆਂ ਗਤੀਵਿਧੀਆਂ ਬਾਰੇ ਕੋਈ ਜਾਣਕਾਰੀ ਨਹੀਂ ਹੈ। ਵਿਦਿਆਰਥੀਆਂ ਦੇ ਰੋਸ ਮੁਜ਼ਾਹਰੇ ਪਿਛਲੇ 2 ਹਫ਼ਤਿਆਂ ਤੋਂ ਲਗਾਤਾਰ ਜਾਰੀ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਅਧਿਕਾਰਾਂ ਲਈ ਲਗਾਤਾਰ ਲੜਦੇ ਰਹਿਣਗੇ, ਕਿਉਂਕਿ ਇਸ ਵੇਲੇ ਉਹਨਾਂ ਲਈ ਹੁਣੇ ਜਾਂ ਫਿਰ ਕਦੇ ਨਹੀਂ ਵਾਲੀ ਸਥਿਤੀ ਬਣੀ ਹੋਈ ਹੈ। ਇੱਥੇ ਇਹ ਵੀ ਦੱਸ ਦਈਏ ਕਿ ਵੱਡੀ ਗਿਣਤੀ 'ਚ ਭਾਰਤੀ ਵਿਦਿਆਰਥੀ, ਜਿਨ੍ਹਾਂ 'ਚ ਪੰਜਾਬ ਹਮੇਸ਼ਾ ਅੱਗੇ ਰਹਿੰਦਾ ਹੈ, ਉਹ ਉਚੇਰੀ ਸਿੱਖਿਆ ਲਈ Canada ਗਏ ਹੋਏ ਨੇ। ਭਾਰਤੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਬੀਤੇ ਦਿਨੀਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਇਹ ਗੱਲ ਆਖੀ ਸੀ ਕਿ ਉਹਨਾਂ ਕੋਲ Canada ਦੇ ਵਿਦਿਆਰਥੀਆਂ ਬਾਰੇ ਕੋਈ ਤਾਜ਼ਾ ਅਪਡੇਟ ਨਹੀਂ ਹੈ। ਕਿਤੇ ਕੋਈ ਇੱਕ ਅੱਧਾ ਮਾਮਲਾ ਅਜਿਹਾ ਹੋਵੇਗਾ ਜਿੱਥੇ ਵਿਦਿਆਰਥੀ ਰੋਸ ਮੁਜ਼ਾਹਰਾ ਕਰਦੇ ਹੋਣਗੇ। ਇੱਥੋਂ ਤੱਕ Canada 'ਚ ਪੜ੍ਹ ਰਹੇ ਭਾਰਤੀ ਵਿਦਿਆਰਥੀਆਂ ਦਾ ਸਵਾਲ ਹੈ, ਉਹਨਾਂ ਨੂੰ ਕਿਤੇ ਕੋਈ ਸਮੱਸਿਆ ਨਹੀਂ ਹੈ। ਦੱਸ ਦਈਏ ਕਿ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਸ਼ਾਰਲਟ ਟਾਊਨ ਵਿਖੇ ਵਿਦਿਆਰਥੀਆਂ ਦੇ ਵੱਲੋਂ ਪਿਛਲੇ 9 ਮਈ ਤੋਂ ਹੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। 9 ਮਈ ਤੋਂ ਵਿਦਿਆਰਥੀ ਵਿਰੋਧ ਕਰ ਰਹੇ ਨੇ ਤੇ ਵਿਦਿਆਰਥੀਆਂ ਦੇ ਨਾਲ-ਨਾਲ ਕੱਚੇ ਕਾਮੇ ਅਤੇ ਕੱਚੇ ਨਿਵਾਸੀ ਵੀ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਆਏ ਹੋਏ ਨੇ।
ਇਹਨਾਂ ਕੱਚੇ ਕਾਮਿਆਂ ਤੇ ਨਿਵਾਸੀਆਂ ਦੀ ਇੱਕੋ ਹੀ ਮੰਗ ਹੈ ਕਿ ਇਮੀਗ੍ਰੇਸ਼ਨ ਤਬਦੀਲੀਆਂ ਨੂੰ ਬਦਲਿਆ ਜਾਵੇ। ਬੀਤੇ ਦਿਨੀ ਇਹਨਾਂ ਨੇ ਮੇਅਰ ਅਤੇ ਪ੍ਰੀਮੀਅਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹੀ ਕਿਹਾ ਗਿਆ ਸੀ ਕਿ ਇਹਨਾਂ ਤਬਦੀਲੀਆਂ ਦੇ ਵਿੱਚ ਫਿਲਹਾਲ ਕੋਈ ਬਦਲਾਅ ਨਹੀਂ ਕੀਤਾ ਜਾ ਸਕਦਾ। ਜੇਕਰ ਕੋਈ ਵੀ ਬਦਲਾਅ ਹੋਵੇਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਹੀ ਜਾਵੇਗਾ। ਦੱਸ ਦਈਏ ਕਿ ਹੁਣ ਸ਼ਰਲਟਾਊਨ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਕੱਚੇ ਕਾਮਿਆਂ ਤੇ ਨਿਵਾਸੀਆਂ ਨੂੰ ਇੱਥੋਂ ਜਾਣ ਦੀ ਚਿੰਤਾ ਸਤਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਇੱਥੋਂ ਜਾ ਕੇ ਰਹਿਣ ਵਾਸਤੇ ਹੋਰ ਕੋਈ ਵੀ ਸਥਾਨ ਨਹੀਂ ਬਚਿਆ। ਬੀਤੇ ਕੁਝ ਸਮੇਂ ਪਹਿਲਾਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਕੱਚੇ ਕਾਮਿਆਂ ਤੇ ਕੱਚੇ ਨਿਵਾਸੀਆਂ ਦੇ ਵਿੱਚ ਕਟੌਤੀ ਦਾ ਐਲਾਨ ਕੀਤਾ ਗਿਆ ਸੀ। ਇੱਥੋਂ ਤੱਕ ਕਿ Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਹ ਬਿਆਨ ਦਿੱਤਾ ਸੀ ਕਿ ਕੱਚੇ ਨਿਵਾਸੀਆਂ ਅਤੇ ਕੱਚੇ ਕਾਮਿਆਂ ਤੇ ਨਾਲ ਹੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਧ ਰਹੀ ਗਿਣਤੀ ਦੇ ਕਾਰਨ Canada ਦੇ ਵਿੱਚ ਸਰੋਤਾਂ ਤੇ ਦਬਾਅ ਪੈ ਰਿਹਾ ਹੈ, ਮਹਿੰਗਾਈ ਵੱਧ ਰਹੀ ਹੈ ਤੇ ਬੇਰੁਜ਼ਗਾਰੀ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸ ਦਈਏ ਕਿ ਬਹੁਤ ਸਾਰੇ ਕੈਨੇਡੀਅਨ ਵਿਦਿਆਰਥੀ ਨੌਕਰੀਆਂ ਲੈਣ ਦੇ ਵਿੱਚ ਅਸਮਰੱਥ ਵਿਖਾਈ ਦੇ ਰਹੇ ਨੇ, ਕਿਉਂਕਿ ਰੁਜ਼ਗਾਰ ਦੇ ਮੌਕੇ ਪ੍ਰਦਾਨ ਨਹੀਂ ਕੀਤੇ ਜਾ ਰਹੇ। ਇਸ ਦੇ ਨਾਲ ਹੀ ਰਿਹਾਇਸ਼ਾਂ ਨੂੰ ਲੈ ਕੇ ਵੀ ਸੰਕਟ ਪੈਦਾ ਹੋ ਰਹੇ ਨੇ। ਸਰਕਾਰ ਦਾ ਮੰਨਣਾ ਹੈ ਕਿ ਜੇਕਰ ਕੱਚੇ ਨਿਵਾਸੀਆਂ ਤੇ ਕੱਚੇ ਕਾਮਿਆਂ ਦੇ ਵਿੱਚ ਕਟੌਤੀ ਕਰ ਦਿੱਤੀ ਜਾਵੇਗੀ ਤਾਂ ਫਿਰ ਰੁਜ਼ਗਾਰ, ਹਾਊਸਿੰਗ ਅਜਿਹੇ ਸੰਕਟਾਂ ਤੋਂ ਵੀ ਨਿਜਾਤ ਮਿਲੇਗੀ। ਇੱਕ ਪਾਸੇ ਇਹ ਵੇਖਿਆ ਜਾ ਰਿਹਾ ਹੈ ਕਿ ਸਰਕਾਰ ਨੇ ਟੈਂਪਰੇਰੀ ਰੈਜ਼ੀਡੈਂਟ ਅਤੇ ਟੈਂਪਰੇਰੀ ਵਰਕਰਸ ਦੇ ਵਿੱਚ ਕਟੌਤੀ ਕਰਨ ਦਾ ਐਲਾਨ ਕੀਤਾ ਹੈ ਤੇ ਦੂਜੇ ਪਾਸੇ ਬੀਤੇ ਦਿਨੀ ਅਜਿਹੀਆਂ ਵੀ ਖਬਰਾਂ ਸਾਹਮਣੇ ਆਈਆਂ ਸਨ, ਜਿੱਥੇ Canada ਦੇ ਕੁਝ ਸੂਬਿਆਂ ਦੇ ਵਿੱਚ ਇਹ ਵੇਖਣ ਨੂੰ ਮਿਲਿਆ ਸੀ ਕਿ ਮਜ਼ਦੂਰਾਂ ਦੀ ਘਾਟ ਦੇ ਕਾਰਨ ਬਿਲਡਰਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਵਿਦਿਆਰਥੀਆਂ, ਕੱਚੇ ਕਾਮਿਆਂ ਅਤੇ ਕੱਚੇ ਨਿਵਾਸੀਆਂ ਦੇ ਵੱਲੋਂ ਕੀਤੇ ਜਾ ਰਹੇ ਇਸ ਪ੍ਰਦਰਸ਼ਨ ਦੇ ਵਿੱਚ ਪੱਕੇ ਨਿਵਾਸੀ ਅਤੇ ਪੱਕੇ ਵਰਕਰ ਵੀ ਸ਼ਾਮਿਲ ਹੋਣ ਵਾਸਤੇ ਪਹੁੰਚੇ ਨੇ। ਕਾਰੋਬਾਰ ਦੇ ਮਾਲਕ ਵੀ ਇਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹ ਕੱਚੇ ਕਾਮਿਆਂ ਦੇ ਦੁੱਖ ਨੂੰ ਸਮਝਦੇ ਨੇ। ਜੇਕਰ ਕੱਚੇ ਕਾਮੇ ਇੱਥੋਂ ਜਾਂਦੇ ਨੇ ਤਾਂ ਫਿਰ ਉਸ ਦਾ ਵੱਡਾ ਨੁਕਸਾਨ ਕਾਰੋਬਾਰੀਆਂ ਨੂੰ ਹੀ ਭੁਗਤਣਾ ਪਵੇਗਾ। ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਿੰਸ ਐਡਵਰਡ ਆਈਲੈਂਡ ਦਾ ਪ੍ਰਸ਼ਾਸਨ ਵਿਦਿਆਰਥੀਆਂ, ਕੱਚੇ ਕਾਮਿਆਂ ਤੇ ਕੱਚੇ ਨਿਵਾਸੀਆਂ ਨੂੰ ਲੈ ਕੇ ਕੀ ਅਹਿਮ ਫੈਸਲਾ ਲੈਂਦਾ ਹੈ। ਵਿਨੀਪੈਗ ਵਿੱਚ ਹਾਊਸਿੰਗ ਇਨਸੈਂਟਿਵ ਪ੍ਰੋਗਰਾਮ ਰਾਹੀਂ ਡਿਵੈਲਪਰਾਂ ਨੂੰ ਵਧੀਆ ਲਾਭ ਮਿਲੇਗਾ। ਦਰਅਸਲ ਹਾਊਸਿੰਗ ਇਨਸੈਂਟਿਵ ਪ੍ਰੋਗਰਾਮ ਵਿਨੀਪੈਗ ਦੇ ਡਿਵੈਲਪਰਾਂ ਨੂੰ $60,000 ਪ੍ਰਤੀ ਯੂਨਿਟ ਤੱਕ ਦੀ ਪੇਸ਼ਕਸ਼ ਕਰੇਗਾ। ਕਿਫਾਇਤੀ ਹਾਊਸਿੰਗ ਯੂਨਿਟਾਂ ਲਈ $35,000, ਡਾਊਨਟਾਊਨ ਯੂਨਿਟਾਂ ਲਈ $25,000 ਤੱਕ ਦੀ ਗ੍ਰਾਂਟ ਦਿੱਤੀ ਜਾਵੇਗੀ। ਵਿਨੀਪੈਗ ਦੇ ਡਾਊਨਟਾਊਨ ਵਿੱਚ ਕਿਫਾਇਤੀ ਘਰ ਬਣਾਉਣ ਦੀ ਕੋਸ਼ਿਸ਼ ਕਰਨ ਵਾਲੇ ਡਿਵੈਲਪਰ ਇੱਕ ਨਵੇਂ ਪ੍ਰਸਤਾਵਿਤ ਗ੍ਰਾਂਟ ਪ੍ਰੋਗਰਾਮ ਦੁਆਰਾ $60,000 ਤੱਕ ਦੇ ਯੋਗ ਹੋ ਸਕਦੇ ਨੇ। ਇਸ ਹਫ਼ਤੇ ਪ੍ਰਕਾਸ਼ਿਤ ਵਿਨੀਪੈਗ ਦੀ ਸਿਟੀ ਰਿਪੋਰਟ ਵਿੱਚ ਇੱਕ ਨਵੇਂ ਪੂੰਜੀ ਗ੍ਰਾਂਟ ਪ੍ਰੋਗਰਾਮ ਲਈ ਫੈਡਰਲ ਹਾਊਸਿੰਗ ਐਕਸਲਰੇਟਰ ਫੰਡ ਤੋਂ $25 ਮਿਲੀਅਨ ਦੀ ਵਰਤੋਂ ਕਰਨ ਦਾ ਪ੍ਰਸਤਾਵ ਆਇਆ ਹੈ। ਜੇਕਰ ਮਨਜ਼ੂਰੀ ਮਿਲਦੀ ਹੈ ਤਾਂ ਇਹ ਕਿਫਾਇਤੀ ਬਹੁ-ਪਰਿਵਾਰਕ ਪ੍ਰੋਜੈਕਟਾਂ ਲਈ ਪ੍ਰਤੀ ਯੂਨਿਟ $35,000 ਤੱਕ ਅਤੇ ਡਾਊਨਟਾਊਨ ਸਥਿਤ ਪ੍ਰੋਜੈਕਟਾਂ ਲਈ $25,000 ਤੱਕ ਦੀ ਗ੍ਰਾਂਟ ਦੀ ਪੇਸ਼ਕਸ਼ ਕਰੇਗਾ। ਉਹ ਪ੍ਰੋਜੈਕਟ ਜੋ ਕਿਫਾਇਤੀ ਹਾਊਸਿੰਗ ਗ੍ਰਾਂਟ ਲਈ ਯੋਗ ਨੇ।
ਵਾਧੂ $15,000 ਲਈ ਯੋਗ ਹੋ ਸਕਦੇ ਨੇ, ਜੇਕਰ ਉਹ ਕੁਝ ਮਾਪਦੰਡਾਂ ਨੂੰ ਪੂਰਾ ਕਰਦੇ ਨੇ, ਜਿਸ ਵਿੱਚ ਘੱਟੋ-ਘੱਟ 5 ਸਾਲਾਂ ਲਈ ਫੰਡਿੰਗ ਲਈ ਵਚਨਬੱਧ ਸਰਕਾਰੀ ਸੰਸਥਾ ਤੋਂ ਇਰਾਦੇ ਦਾ ਪੱਤਰ ਹੋਣਾ ਵੀ ਸ਼ਾਮਿਲ ਹੈ। ਉਹਨਾਂ ਨੂੰ 50% ਯੂਨਿਟਾਂ ਨੂੰ ਕਿਰਾਏ 'ਤੇ ਆਮਦਨ ਦੇ ਤੌਰ 'ਤੇ ਪੇਸ਼ ਕਰਨਾ ਚਾਹੀਦਾ ਹੈ ਜਾਂ ਸਹਾਇਕ ਜਾਂ ਪਰਿਵਰਤਨਸ਼ੀਲ ਰਿਹਾਇਸ਼ ਵਜੋਂ ਕੰਮ ਕਰਨਾ ਚਾਹੀਦਾ ਹੈ। ਰਿਪੋਰਟ 'ਤੇ ਬੁੱਧਵਾਰ ਦੀ ਕਾਰਜਕਾਰੀ ਨੀਤੀ ਕਮੇਟੀ ਦੀ ਬੈਠਕ 'ਚ ਬਹਿਸ ਹੋਵੇਗੀ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਫੰਡਿੰਗ ਦਾ ਟੀਚਾ ਲਗਭਗ 600 ਯੂਨਿਟ ਬਣਾਉਣਾ ਹੈ, ਜਿਨ੍ਹਾਂ ਵਿੱਚੋਂ ਅੱਧੀਆਂ ਕਿਫਾਇਤੀ ਹੋਣਗੀਆਂ। ਗਿਲਿੰਗਮ ਨੇ ਕਿਹਾ ਹੈ ਕਿ ਹਾਊਸਿੰਗ ਸਪਲਾਈ ਮੰਗ ਅਨੁਸਾਰ ਨਹੀਂ ਚੱਲ ਰਹੀ। ਹਾਊਸਿੰਗ ਐਕਸਲਰੇਟਰ ਫੰਡ ਤੋਂ ਵਿਨੀਪੈਗ ਸਿਟੀ ਨੂੰ ਪੇਸ਼ ਕੀਤੇ ਗਏ ਪੂਰੇ $122 ਮਿਲੀਅਨ ਲਈ ਯੋਗਤਾ ਪੂਰੀ ਕਰਨ ਲਈ ਸ਼ਹਿਰ ਨੂੰ 3 ਸਾਲਾਂ ਦੇ ਅੰਦਰ 3100 ਤੋਂ ਵੱਧ ਨਵੇਂ ਹਾਊਸਿੰਗ ਯੂਨਿਟਾਂ ਸਮੇਤ ਕਿਫਾਇਤੀ 900 ਤੋਂ ਵੱਧ ਹਾਊਸਿੰਗ ਯੂਨਿਟਾਂ ਨੂੰ ਜੋੜਨ ਦੇ ਆਪਣੇ ਟੀਚੇ ਤੱਕ ਪਹੁੰਚਣ ਦੀ ਲੋੜ ਹੈ। ਸਫਲ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇ 1 ਸਾਲ ਦੇ ਅੰਦਰ ਬਿਲਡਿੰਗ ਪਰਮਿਟ ਪ੍ਰਾਪਤ ਕਰਨਾ ਲਾਜ਼ਮੀ ਹੈ। ਉਹ ਪ੍ਰੋਜੈਕਟ ਜਿਨ੍ਹਾਂ ਨੇ 5 ਦਸੰਬਰ 2023 ਤੱਕ ਬਿਲਡਿੰਗ ਪਰਮਿਟ ਪ੍ਰਾਪਤ ਕੀਤਾ ਹੈ, ਜਿਸ ਮਿਤੀ ਨੂੰ ਫੈਡਰਲ ਫੰਡਿੰਗ ਦਾ ਐਲਾਨ ਕੀਤਾ ਗਿਆ ਸੀ, ਉਹ ਵੀ ਯੋਗ ਹੋਣਗੇ। ਰਿਪੋਰਟ ਦੇ ਨਾਲ ਹਾਊਸਿੰਗ ਐਕਸਲਰੇਟਰ ਫੰਡ ਪੂੰਜੀ ਗ੍ਰਾਂਟ ਪ੍ਰੋਗਰਾਮ ਬਣਾਉਣ ਲਈ ਇੱਕ ਪ੍ਰਸਤਾਵਿਤ ਉਪ ਕਾਨੂੰਨ ਸੋਧ ਸ਼ਾਮਿਲ ਹੈ। ਇਹ ਕਿਫਾਇਤੀ ਰਿਹਾਇਸ਼ ਨੂੰ ਬਹੁ ਯੂਨਿਟ ਰਿਹਾਇਸ਼ੀ ਰਿਹਾਇਸ਼ ਵਜੋਂ ਪਰਿਭਾਸ਼ਿਤ ਕਰਦਾ ਹੈ, ਜੋ ਕਿ ਫੈਡਰਲ ਨੈਸ਼ਨਲ ਹਾਊਸਿੰਗ ਰਣਨੀਤੀ ਜਾਂ ਮੈਨੀਟੋਬਾ ਪ੍ਰਾਂਤ ਦੇ ਅਧੀਨ ਕਿਫਾਇਤੀ ਰਿਹਾਇਸ਼ ਵਜੋਂ ਮਾਨਤਾ ਪ੍ਰਾਪਤ ਹੈ, ਜਦਕਿ ਪ੍ਰੋਵਿੰਸ਼ੀਅਲ ਪ੍ਰੋਗਰਾਮ ਕਿਫਾਇਤੀ ਰਿਹਾਇਸ਼ ਨੂੰ ਮੱਧ ਬਾਜ਼ਾਰ ਦੇ ਕਿਰਾਏ ਦੇ 80% ਤੋਂ ਹੇਠਾਂ ਪਰਿਭਾਸ਼ਿਤ ਕਰਦੇ ਨੇ। ਕੁਝ ਸੰਘੀ ਪ੍ਰੋਗਰਾਮਾਂ ਜਿਵੇਂ ਕਿ MLI select programme ਕਿਰਾਏਦਾਰਾਂ ਦੀ ਔਸਤ ਆਮਦਨ ਤੇ 30% ਦੇ ਆਧਾਰ ਕਿਫਾਇਤਤਾ ਵੀ ਸ਼ਾਮਿਲ ਹੈ। ਗ੍ਰਾਂਟ ਪ੍ਰੋਗਰਾਮ ਲਈ ਅਰਜ਼ੀਆਂ 31 ਮਈ ਨੂੰ ਖੁੱਲ੍ਹੀਆਂ ਨੇ ਅਤੇ 12 ਜੁਲਾਈ ਤੱਕ ਇਹ ਖੁੱਲ੍ਹੀਆਂ ਰਹਿਣਗੀਆਂ। ਇਸ ਤੋਂ ਬਾਅਦ ਅਰਜ਼ੀਆਂ ਬੰਦ ਕਰ ਦਿੱਤੀਆਂ ਜਾਣਗੀਆਂ। ਜ਼ਿਕਰਯੋਗ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਸਾਲ ਦੇ ਬਜਟ 2024 ਵਾਸਤੇ ਹਾਊਸਿੰਗ ਐਕਸਲਰੇਟਰ ਫੰਡ ਦੇ ਰਾਹੀਂ ਘੋਸ਼ਣਾ ਕੀਤੀ ਸੀ ਤੇ ਸਰਕਾਰ ਦੇ ਵੱਲੋਂ 2031 ਤੱਕ ਕਈ ਘਰ ਬਣਾਉਣ ਦੀ ਘੋਸ਼ਣਾ ਕੀਤੀ ਗਈ ਹੈ। ਸਰਕਾਰ ਦਾ ਕਹਿਣਾ ਹੈ ਕਿ ਕਈ ਥਾਵਾਂ ਤੇ ਰਿਹਾਇਸ਼ ਨੂੰ ਲੈ ਕੇ ਨਾਗਰਿਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਕੈਨੇਡੀਅਨ ਨਾਗਰਿਕ ਇਹ ਹੱਕ ਰੱਖਦੇ ਨੇ ਕਿ ਉਹਨਾਂ ਦੇ ਸਿਰ ਉੱਤੇ ਇੱਕ ਛੱਤ ਹੋਵੇ ਜਿਸ ਨੂੰ ਉਹ ਘਰ ਕਹਿ ਸਕਣ। ਇਸ ਤੋਂ ਇਲਾਵਾ ਸਰਕਾਰ ਨੇ ਇਹ ਵੀ ਦਾਅਵਾ ਕੀਤਾ ਸੀ ਕਿ ਉਹ ਵਿਦਿਆਰਥੀਆਂ ਦੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ ਦੇ ਨੇੜੇ ਵੀ ਰਿਹਾਇਸ਼ਾਂ ਬਣਾਉਣਗੇ ਤਾਂ ਜੋ ਵਿਦਿਆਰਥੀਆਂ ਨੂੰ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿੱਚ ਜਾਣ ਵਾਸਤੇ ਘੱਟ ਸਮਾਂ ਲੱਗੇ ਤੇ ਉਹ ਆਪਣੀ ਪੜ੍ਹਾਈ ਤੇ ਧਿਆਨ ਦੇ ਸਕਣ। ਹਰ ਸੂਬੇ ਦੀ ਸਰਕਾਰ ਦੇ ਵੱਲੋਂ ਰਿਹਾਇਸ਼ ਨੂੰ ਕਿਫਾਇਤੀ ਬਣਾਉਣ ਵਾਸਤੇ ਧਿਆਨ ਦਿੱਤਾ ਜਾ ਰਿਹਾ ਹੈ। ਇੱਕ ਪਾਸੇ ਸਰਕਾਰ ਨੇ ਕੱਚੇ ਕਾਮਿਆਂ ਦੀ ਗਿਣਤੀ ਵਿੱਚ ਕਟੌਤੀ ਦਾ ਐਲਾਨ ਕੀਤਾ ਹੈ ਤੇ ਦੂਜੇ ਪਾਸੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕੁਝ ਸੂਬਿਆਂ ਦੇ ਵਿੱਚ ਕੰਪਨੀਆਂ ਨੂੰ ਕਾਮਿਆਂ ਦੀ ਕਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਵਿਕਾਸ ਤੇਜ਼ੀ ਨਾਲ ਹੋ ਰਹੇ ਨੇ, ਉੱਥੇ ਹੀ ਨਿਰਮਾਣ ਮਜ਼ਦੂਰਾਂ ਦੀ ਘਾਟ ਦਾ ਭਾਰ ਅਲਬਰਟਾ ਦੇ ਕਾਰੋਬਾਰਾਂ ਤੇ ਪੈਂਦਾ ਵਿਖਾਈ ਦੇ ਰਿਹਾ ਹੈ। ਉਦਯੋਗ ਸਮੂਹਾਂ ਦਾ ਇਹ ਵੀ ਕਹਿਣਾ ਹੈ ਕਿ ਕਾਮਿਆਂ ਦੀ ਲੋੜ ਹਰ ਇੱਕ ਦੇ ਦਿਮਾਗ ਦੇ ਵਿੱਚ ਨੰਬਰ 1 ਮੁੱਦਾ ਬਣੀ ਹੋਈ ਹੈ।
ਅਲਬਰਟਾ ਦੀ ਆਬਾਦੀ ਵਿੱਚ ਵਾਧਾ ਵਿਕਾਸ ਨੂੰ ਅਨੁਕੂਲ ਬਣਾਉਣ ਲਈ ਬੁਨਿਆਦੀ ਢਾਂਚਾ ਬਣਾਉਣ ਲਈ ਉਸਾਰੀ ਖੇਤਰ 'ਤੇ ਦਬਾਅ ਵਧਾ ਰਿਹਾ ਹੈ ਅਤੇ ਕਾਰੋਬਾਰੀ ਮਾਲਕਾਂ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ ਮਜ਼ਦੂਰਾਂ ਦੀ ਕਮੀ ਨੂੰ ਮਹਿਸੂਸ ਕਰ ਰਹੇ ਨੇ। ਹੁਨਰਮੰਦ ਵਪਾਰਾਂ ਵਿੱਚ ਕਾਮਿਆਂ ਦੀ ਕਮੀ ਪੂਰੇ Canada ਵਿੱਚ ਇੱਕ ਮੁੱਦਾ ਬਣੀ ਹੋਈ ਹੈ, ਪਰ ਪਿਛਲੇ ਸਾਲ ਅਲਬਰਟਾ ਵਿੱਚ 2 ਲੱਖ ਤੋਂ ਵੱਧ ਨਵੇਂ ਵਸਨੀਕਾਂ ਨੂੰ ਸ਼ਾਮਿਲ ਕਰਨ ਦੇ ਨਾਲ ਉਦਯੋਗ ਨੂੰ ਹੋਰ ਸੜਕਾਂ ਅਤੇ ਪੁਲਾਂ ਦੀ ਮੁਰੰਮਤ, ਨਵੇਂ ਹਾਊਸਿੰਗ ਵਿਕਾਸ ਅਤੇ ਮੁੱਖ ਬੁਨਿਆਦੀ ਢਾਂਚੇ ਦੇ ਕੰਮ ਨੂੰ ਜਾਰੀ ਰੱਖਣ ਲਈ ਇੱਕ ਰਸਤਾ ਲੱਭਣ ਦੀ ਲੋੜ ਹੈ। Independent Contractors and Business Association Alberta ਦੇ ਪ੍ਰਧਾਨ ਦਾ ਕਹਿਣਾ ਹੈ ਕਿ ਇਹ ਅਸਲ ਵਿੱਚ ਹਰ ਕਿਸੇ ਦੇ ਦਿਮਾਗ ਵਿੱਚ ਨੰਬਰ 1 ਮੁੱਦਾ ਹੈ। ਉਹਦਾ ਕਹਿਣਾ ਹੈ ਕਿ ਵਾਟਰ ਟਰੀਟਮੈਂਟ ਪਲਾਂਟਾਂ ਦੇ ਹੇਠਾਂ ਸੀਵਰੇਜ ਲਾਈਨਾਂ ਤੋਂ ਲੈ ਕੇ ਸੜਕਾਂ, ਪੁਲਾਂ, ਹਸਪਤਾਲਾਂ ਤੱਕ ਇਹ ਸਾਰੀਆਂ ਚੀਜ਼ਾਂ ਜੋ ਅਸਲ ਵਿੱਚ ਉੱਤਰੀ ਅਮਰੀਕਾ ਵਿੱਚ ਸਾਡੇ ਕੋਲ ਸ਼ਾਨਦਾਰ ਜੀਵਨ ਬਣਾਉਂਦੀਆਂ ਨੇ, ਉਹ ਪੁਰਾਣਾ ਬੁਨਿਆਦੀ ਢਾਂਚਾ ਹੈ। ਅਸੀਂ ਇਸ ਨੂੰ ਸਮਝ ਲਿਆ ਹੈ ਅਤੇ ਹੁਣ ਇਸ ਨੂੰ ਠੀਕ ਕਰਨ ਦੀ ਜ਼ਰੂਰਤ ਹੈ ਅਤੇ ਸਾਡੇ ਕੋਲ ਇਸ ਨੂੰ ਠੀਕ ਕਰਨ ਲਈ ਲੋਕ ਉਪਲਬਧ ਨਹੀਂ ਹਨ। ਉਦਯੋਗ ਸਮੂਹ ਬਿਲਡ ਫੋਰਸ Canada ਨੇ ਭਵਿੱਖਬਾਣੀ ਕੀਤੀ ਹੈ ਕਿ ਅਲਬਰਟਾ ਨੂੰ ਇੱਕ ਦਹਾਕੇ ਦੇ ਅੰਦਰ ਆਪਣੀ 2023 ਕਿਰਤ ਸ਼ਕਤੀ ਦੇ ਲਗਭਗ ਇੱਕ ਚੌਥਾਈ ਹਿੱਸੇ ਨੂੰ ਬਦਲਣ ਦੀ ਲੋੜ ਹੋਵੇਗੀ। ਜਦਕਿ Canada ਦੇ ਕੁਝ ਹੋਰ ਹਿੱਸਿਆਂ ਦੇ ਮੁਕਾਬਲੇ ਸੂਬੇ ਦੀ ਘੱਟ ਉਮਰ ਦੀ ਆਬਾਦੀ ਨੂੰ ਇਸ ਪਾੜੇ ਨੂੰ ਸੌਖਾ ਬਣਾਉਣ ਵਿੱਚ ਮਦਦ ਕਰਨੀ ਚਾਹੀਦੀ ਹੈ। ਵਿਕਾਸ ਵਿੱਚ ਫੈਕਟਰਿੰਗ ਦਾ ਮਤਲਬ ਹੈ ਕਿ 2033 ਤੱਕ ਹਜੇ ਵੀ 22,000 ਕਾਮਿਆਂ ਦੀ ਕਮੀ ਹੋ ਸਕਦੀ ਹੈ। ਸਟੈਟਿਸਟਿਕਸ Canada ਦੇ ਅੰਕੜੇ ਦਰਸਾਉਂਦੇ ਨੇ ਕਿ 2023 ਦੀ ਤੀਜੀ ਤਿਮਾਹੀ ਵਿੱਚ ਅਲਬਰਟਾ ਦੀ ਉਸਾਰੀ ਨੌਕਰੀ ਦੀ ਖਾਲੀ ਅਸਾਮੀਆਂ ਦੀ ਦਰ ਵਧ ਕੇ 6.7% ਹੋ ਗਈ ਹੈ। ਇਸ ਦੇ ਮੁਕਾਬਲੇ 2020 ਵਿੱਚ ਕੋਵਿਡ ਮਹਾਂਮਾਰੀ ਦੇ ਸ਼ੁਰੂ ਹੋਣ ਤੱਕ ਦੇ 5 ਸਾਲਾਂ ਵਿੱਚ ਪ੍ਰਾਂਤ ਵਿੱਚ ਉਸਾਰੀ ਦੀਆਂ ਨੌਕਰੀਆਂ ਦੀਆਂ ਅਸਾਮੀਆਂ ਦਰਾਂ ਕਦੇ ਵੀ 3.5% ਤੋਂ ਵੱਧ ਨਹੀਂ ਹੋਈਆਂ। ਅਲਬਰਟਾ ਦਾ ਨਿਰਮਾਣ ਲੈਂਡਸਕੇਪ ਬਹੁਤ ਗੁੰਝਲਦਾਰ ਹੈ ਕਿਉਂਕਿ ਉਦਯੋਗਿਕ ਕੰਮ ਦੀ ਮਹੱਤਵਪੂਰਨ ਮੌਜੂਦਗੀ ਜ਼ਿਆਦਾਤਰ ਊਰਜਾ ਖੇਤਰ ਵਿੱਚ ਹੈ। ਸੂਬਾਈ ਸਰਕਾਰ ਨੇ ਪੋਸਟ ਸੈਕੰਡਰੀ ਅਪ੍ਰੈਂਟਿਸਸ਼ਿਪ ਪ੍ਰੋਗਰਾਮਾਂ ਲਈ ਫੰਡਿੰਗ ਨੂੰ ਹੁਲਾਰਾ ਦਿੱਤਾ ਹੈ ਅਤੇ ਦਾਖਲਾ ਵਧ ਰਿਹਾ ਹੈ, ਪਰ ਜਿਵੇਂ ਕਿ ਉਹ ਨਵਾਂ ਕਰਮਚਾਰੀ ਆਉਂਦਾ ਹੈ, ਉਹਨਾਂ ਨੂੰ ਉਸ ਕਿਸਮ ਦਾ ਤਜਰਬਾ ਹਾਸਲ ਕਰਨ ਵਿੱਚ ਹਜੇ ਵੀ ਸਮਾਂ ਲੱਗੇਗਾ ਜਿਸ ਤਰ੍ਹਾਂ ਦਾ ਨਿਰਮਾਣ ਖੇਤਰ ਮਜ਼ਦੂਰਾਂ ਦੀ ਰਿਟਾਇਰਮੈਂਟ ਦੀ ਇੱਕ ਮਹੱਤਵਪੂਰਨ ਲਹਿਰ ਵਿੱਚ ਗੁਆਉਣ ਲਈ ਤਿਆਰ ਹੈ। ਪ੍ਰੋਵਿੰਸ ਅਲਬਰਟਾ is calling ਮੁਹਿੰਮ ਦੇ ਨਵੀਨਤਮ ਦੌਰ ਦੇ ਨਾਲ ਰੁਜ਼ਗਾਰ ਦੇ ਦਰਜੇ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਦੀ ਸ਼ੁਰੂਆਤ ਇਸ ਮਹੀਨੇ ਕਿਊਬੈਕ, ਓਨਟਾਰੀਓ ਅਤੇ ਬ੍ਰਿਟਿਸ਼ ਕੋਲੰਬੀਆ 55 ਯੋਗ ਵਪਾਰਾਂ ਦੀ ਸੂਚੀ ਵਿੱਚੋਂ ਵਰਕਰਾਂ ਨੂੰ ਲੁਭਾਉਣ ਲਈ ਕੀਤੀ ਗਈ ਹੈ। ਜਿਹੜੇ ਲੋਕ 2024 ਦੇ ਅੰਤ ਤੋਂ ਪਹਿਲਾਂ ਅਲਬਰਟਾ ਚਲੇ ਜਾਂਦੇ ਨੇ ਅਤੇ ਉੱਚ ਮੰਗ ਵਾਲੇ ਹੁਨਰਮੰਦ ਵਪਾਰ ਵਿੱਚ ਕੰਮ ਕਰਦੇ ਹੋਏ ਘੱਟੋ-ਘੱਟ ਇੱਕ ਸਾਲ ਲਈ ਸੂਬੇ ਵਿੱਚ ਰਹਿੰਦੇ ਨੇ, ਉਹ ਇੱਕ ਵਾਰ ਵਾਪਸੀਯੋਗ $5000 ਟੈਕਸ ਕ੍ਰੈਡਿਟ ਲਈ ਅਰਜ਼ੀ ਦੇ ਸਕਦੇ ਨੇ।
ਜਿਸ ਨੂੰ ਸਰਕਾਰ ਮੂਵਿੰਗ ਬੋਨਸ ਵਜੋਂ ਉਤਸ਼ਾਹਿਤ ਕਰ ਰਹੀ ਹੈ। ਉਦਯੋਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕੋਸ਼ਿਸ਼ਾਂ ਮਦਦਗਾਰ ਹਨ, ਪਰ ਉਹਨਾਂ ਮੁੱਦਿਆਂ ਲਈ ਕੋਈ ਤੁਰੰਤ ਹੱਲ ਨਹੀਂ ਹੈ ਜੋ ਉਹ ਜਾਣਦੇ ਨੇ ਕਿ ਆ ਰਹੇ ਨੇ। Alberta Road Builders and Heavy Construction Association ਜਨਤਕ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਲਈ ਫੰਡਿੰਗ ਦੀ ਗੱਲ ਆਉਂਦੀ ਹੈ ਤਾਂ ਹੋਰ ਨਿਸ਼ਚਿਤਤਾ ਨੂੰ ਯਕੀਨੀ ਬਣਾਉਣ ਲਈ ਤਬਦੀਲੀਆਂ ਦੀ ਵਕਾਲਤ ਕਰ ਰਹੀ ਹੈ। ਓਂਟਾਰੀਓ ਸਰਕਾਰ ਨੇ ਬਜਟ 2024 ਰਾਹੀਂ ਤੇਜ਼ੀ ਨਾਲ ਘਰ ਬਣਾਉਣ ਦਾ ਦਾਅਵਾ ਕੀਤਾ ਸੀ, ਪਰ ਇਹ ਦਾਅਵਾ ਹੁਣ ਝੂਠਾ ਪੈਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਓਂਟਾਰੀਓ ਵਿੱਚ ਨਵੇਂ ਘਰ ਦੇ ਨਿਰਮਾਣ ਦੀ ਰਫ਼ਤਾਰ 2018 ਦੇ ਨਾਲੋਂ ਵੀ ਘਟ ਗਈ ਹੈ। ਬਿਲਡਰਾਂ ਅਤੇ ਖਰੀਦਦਾਰਾਂ ਨੂੰ ਵਿਆਜ ਦਰਾਂ ਵਿੱਚ ਮੰਦੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਦਰਜਨਾਂ ਹਾਊਸਿੰਗ ਪ੍ਰੋਜੈਕਟ ਰੁਕੇ ਹੋਏ ਨੇ। ਓਂਟਾਰੀਓ ਵਿੱਚ ਨਵੇਂ ਘਰਾਂ ਦੀ ਉਸਾਰੀ ਦੀ ਰਫ਼ਤਾਰ 2018 ਤੋਂ ਬਾਅਦ ਵੱਧਦੀ ਨਹੀਂ ਵੇਖੀ ਗਈ, ਜਿਸ ਨਾਲ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਨੂੰ ਆਪਣੇ ਰਿਹਾਇਸ਼ੀ ਟੀਚਿਆਂ ਨੂੰ ਪੂਰਾ ਕਰਨ ਤੋਂ ਦੂਰ ਕਰ ਦਿੱਤਾ ਗਿਆ ਹੈ। Canadian Mortgage and Housing Corporation ਦੁਆਰਾ ਰਿਪੋਰਟ ਕੀਤੇ ਗਏ ਤਾਜ਼ਾ ਅੰਕੜਿਆਂ ਦੇ ਅਨੁਸਾਰ ਓਂਟਾਰੀਓ ਦੇ ਸ਼ਹਿਰੀ ਖੇਤਰਾਂ ਵਿੱਚ ਅਪ੍ਰੈਲ ਵਿੱਚ ਹਾਊਸਿੰਗ ਸ਼ੁਰੂ ਹੋਣ ਵਿੱਚ ਪਿਛਲੇ ਸਾਲ ਦੇ ਇਸੇ ਮਹੀਨੇ ਨਾਲੋਂ 37% ਦੀ ਗਿਰਾਵਟ ਆਈ ਹੈ। ਓਂਟਾਰੀਓ ਵਿੱਚ ਪਿਛਲੇ ਮਹੀਨੇ 5599 ਘਰਾਂ ਦੀ ਉਸਾਰੀ ਸ਼ੁਰੂ ਹੋਈ, ਜੋ ਕਿ 2018 ਤੋਂ ਬਾਅਦ ਕਿਸੇ ਵੀ ਅਪ੍ਰੈਲ ਮਹੀਨੇ ਨਾਲੋਂ ਘੱਟ ਹੈ। ਉਦਯੋਗ ਦੇ ਮਾਹਰਾਂ ਦੀ ਇੱਕ ਸ਼੍ਰੇਣੀ ਦੇ ਅਨੁਸਾਰ ਵਿਆਜ ਦਰਾਂ ਨਵੇਂ ਨਿਰਮਾਣ ਵਿੱਚ ਮੰਦੀ ਦਾ ਮੁੱਖ ਕਾਰਕ ਨੇ। ਮਾਰਗੇਜ ਦੀ ਉੱਚ ਕੀਮਤ ਨਾ ਸਿਰਫ ਖਰੀਦਦਾਰਾਂ ਦੀ ਮੰਗ ਨੂੰ ਘਟਾਉਂਦੀ ਹੈ, ਉੱਚ ਵਿਆਜ ਦਰਾਂ ਦੀ ਡਿਵੈਲਪਰਾਂ ਲਈ ਲਾਗਤਾਂ ਨੂੰ ਵਧਾਉਂਦੀ ਹੈ। ਅਰਬਨੇਸ਼ਨ, ਜੋ ਕਿ ਇੱਕ ਕੰਡੋਮੀਨੀਅਮ ਮਾਰਕੀਟ ਵਿਸ਼ਲੇਸ਼ਣ ਫਰਮ ਹੈ, ਉਸਨੇ ਹਾਲ ਹੀ ਵਿੱਚ ਰਿਪੋਰਟ ਦਿੱਤੀ ਹੈ ਕਿ ਗ੍ਰੇਟਰ ਟੋਰਾਂਟੋ ਅਤੇ ਹੈਮਿਲਟਨ ਏਰੀਆ ਦੇ ਵਿੱਚ ਕੁੱਲ 21,000 ਤੋਂ ਵੱਧ ਯੂਨਿਟਾਂ ਵਾਲੇ 60 ਨਵੇਂ ਪ੍ਰੋਜੈਕਟਾਂ ਨੂੰ ਅਣਮਿੱਥੇ ਸਮੇਂ ਲਈ ਰੋਕ ਦਿੱਤਾ ਗਿਆ ਹੈ। ਅਰਬਨੇਸ਼ਨ ਦੇ ਅਨੁਸਾਰ 2024 ਦੇ ਪਹਿਲੇ 3 ਮਹੀਨਿਆਂ ਵਿੱਚ ਖੇਤਰ ਵਿੱਚ ਨਵੇਂ ਕੰਡੋਮੀਨੀਅਮ ਦੀ ਵਿਕਰੀ 2009 ਦੇ ਸ਼ੁਰੂ ਵਿੱਚ ਗਲੋਬਲ ਵਿੱਤੀ ਸੰਕਟ ਦੀ ਡੂੰਘਾਈ ਤੋਂ ਬਾਅਦ ਸਭ ਤੋਂ ਘੱਟ ਤਿਮਾਹੀ ਕੁੱਲ ਤੇ ਪਹੁੰਚ ਗਈ। ਪਹਿਲੀ ਤਿਮਾਹੀ ਵਿੱਚ ਉਸਾਰੀ ਓਂਟਾਰੀਓ ਦੇ ਸ਼ਹਿਰੀ ਖੇਤਰਾਂ ਵਿੱਚ 2024 ਵਿੱਚ ਸ਼ੁਰੂ ਹੋਣ ਵਾਲੇ 77,920 ਘਰਾਂ ਲਈ ਰਫ਼ਤਾਰ ਤੇ ਰੱਖੀ ਗਈ। ਇਹ 2023 ਤੋਂ 15% ਦੀ ਗਿਰਾਵਟ ਅਤੇ 2020 ਤੋਂ ਬਾਅਦ ਸਭ ਤੋਂ ਘੱਟ ਸਾਲਾਨਾ ਕੁੱਲ ਸੀ, ਜਦੋਂ ਮਹਾਂਮਾਰੀ ਸ਼ੁਰੂ ਹੋਈ ਸੀ। ਓਂਟਾਰੀਓ ਵਿੱਚ 4587 ਗੈਰ ਡਿਟੈਚਡ ਘਰਾਂ ਲਈ ਅਪ੍ਰੈਲ ਵਿੱਚ ਸ਼ੁਰੂ ਹੋਏ 2023 ਵਿੱਚ ਉਸੇ ਮਹੀਨੇ ਨਾਲੋਂ 41% ਘੱਟ CMHC ਨੰਬਰਾਂ ਦੇ ਅਨੁਸਾਰ ਗਿਣਤੀ ਰਹੀ। ਪਿਛਲੇ ਮਹੀਨੇ 1002 ਸਿੰਗਲ ਡਿਟੈਚਡ ਘਰ ਦੀ ਉਸਾਰੀ ਸ਼ੁਰੂ ਹੋਈ ਸੀ, ਜੋ ਕਿ ਅਪ੍ਰੈਲ 2023 ਵਿੱਚ ਸ਼ੁਰੂ ਹੋਏ 1088 ਤੋਂ ਥੋੜ੍ਹਾ ਘੱਟ ਹੈ। ਮਾਰਚ ਵਿੱਚ ਪੇਸ਼ ਕੀਤੇ ਗਏ ਫੋਰਡ ਸਰਕਾਰ ਦੇ ਬਜਟ ਵਿੱਚ ਓਂਟਾਰੀਓ ਵਿੱਚ ਪਿਛਲੇ ਸਾਲ ਦੇ ਮੁਕਾਬਲੇ 2024 ਵਿੱਚ ਘੱਟ ਨਵੇਂ ਹਾਊਸਿੰਗ ਸ਼ੁਰੂ ਹੋਣ ਦਾ ਅਨੁਮਾਨ ਹੈ। 2023 ਦੇ ਅਪ੍ਰੈਲ ਦੇ ਮੁਕਾਬਲੇ ਓਂਟਾਰੀਓ ਦੀ ਡ੍ਰੌਪ ਇਨ ਹਾਊਸਿੰਗ ਪਿਛਲੇ ਮਹੀਨੇ ਸ਼ੁਰੂ ਹੁੰਦੀ ਹੈ, ਟੋਰਾਂਟੋ ਅਤੇ GTA ਵਿੱਚ 38% ਦੀ ਗਿਰਾਵਟ ਦੁਆਰਾ ਚਲਾਇਆ ਗਿਆ ਸੀ, ਜੋ ਆਮ ਤੌਰ ਤੇ ਸੂਬੇ ਵਿੱਚ ਅੱਧੇ ਤੋਂ ਵੱਧ ਨਵੇਂ ਘਰਾਂ ਦੇ ਨਿਰਮਾਣ ਲਈ ਯੋਗਦਾਨ ਪਾਉਂਦਾ ਹੈ। ਓਂਟਾਰੀਓ ਦੇ ਅਗਲੇ ਸਭ ਤੋਂ ਵੱਡੇ ਸ਼ਹਿਰੀ ਖੇਤਰਾਂ ਵਿੱਚ ਹਾਊਸਿੰਗ ਹੋਰ ਵੀ ਨਾਟਕੀ ਢੰਗ ਨਾਲ ਘਟਣੀ ਸ਼ੁਰੂ ਹੋ ਗਈ ਹੈ। ਆਟਵਾ ਵਿੱਚ 2023 ਦੇ ਉਸੇ ਮਹੀਨੇ ਦੇ ਮੁਕਾਬਲੇ ਅਪ੍ਰੈਲ ਵਿੱਚ 58% ਅਤੇ ਹੈਮਿਲਟਨ ਵਿੱਚ 91% ਗਿਰਾਵਟ ਵੇਖਣ ਨੂੰ ਮਿਲੀ ਹੈ, ਜਦਕਿ ਕਿਚਨਰ, ਵਾਟਰਲੂ, ਕੈਂਬਰਿਜ, ਲੰਡਨ ਅਤੇ ਵਿੰਡਸਰ ਦੇ ਛੋਟੇ ਸ਼ਹਿਰੀ ਖੇਤਰਾਂ ਵਿੱਚ ਸ਼ੁਰੂਆਤ ਹੋਈ, ਜੋ ਕਿ ਉਹਨਾਂ ਦੇ ਵਿਚਾਲੇ 1200 ਤੋਂ ਵੱਧ ਉਸਾਰੀ ਸ਼ੁਰੂ ਹੋਏ ਨੇ, ਜੋ ਕਿ ਸੂਬਾਈ ਕੁੱਲ ਦੇ 20% ਤੋਂ ਵੀ ਵੱਧ ਨੇ। ਅੱਜ ਦੇ Canada ਨਿਊਜ਼ Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਆਟੋ ਚੋਰੀ ਨੂੰ ਲੈ ਕੇ ਕੀਤੀ ਪ੍ਰੈਸ ਕਾਨਫਰੰਸ। ਆਟੋ ਚੋਰੀ ਨਾਲ ਨਜਿੱਠਣ ਵਾਸਤੇ ਸਰਕਾਰ ਕਰ ਰਹੀ ਹੈ ਕਈ ਉਪਾਅ। ਐਡਮਿੰਟਨ ਦੇ ਵਿੱਚ ਮਨਾਇਆ ਗਿਆ ਵਿਸਾਖੀ ਦਾ ਤਿਉਹਾਰ, ਨਗਰ ਕੀਰਤਨ 'ਚ ਸ਼ਾਮਿਲ ਹੋਏ 20,000 ਦੇ ਕਰੀਬ ਸਿੱਖ। ਭਾਰਤੀ ਵਿਦਿਆਰਥੀਆਂ ਦੇ ਰੋਸ ਮੁਜ਼ਾਹਰੇ ਲਗਾਤਾਰ ਜਾਰੀ, ਕਈਆਂ ਤੇ ਲਟਕ ਰਹੀ ਹੈ ਡੈਪੂਟੇਸ਼ਨ ਦੀ ਤਲਵਾਰ। ਹਾਊਸਿੰਗ ਇਨਸੈਂਟਿਵ ਪ੍ਰੋਗਰਾਮ ਦੇ ਰਾਹੀਂ ਡਿਵੈਲਪਰਾਂ ਨੂੰ ਹੋਵੇਗਾ ਫਾਇਦਾ, $60,000 ਪ੍ਰਤੀ ਯੂਨਿਟ ਤੱਕ ਕੀਤੀ ਜਾ ਰਹੀ ਪੇਸ਼ਕਸ਼। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।